ਹੈਲੋ ਦੋਸਤੋ, ਅੱਜ ਆਪਾਂ ਸਿੱਖਦੇ ਹਾਂ ਜੀ Rubik's Cube ਨੂੰ Solve ਕਰਨਾ। ਇਹ ਹੁੰਦੀ ਹੈ ਜੀ Rubik's Cube. ਇਹ ਬਹੁਤ ਸੌਖੀ ਹੁੰਦੀ ਹੈ Solve ਕਰਨੀ, ਕੋਈ ਇਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ ਹੁੰਦੀਗੀ ਤੇ ਬਹੁਤ ਲੋਕਾਂ ਨੂੰ ਇਹ ਨਹੀਂ Solve ਹੁੰਦੀਗੀ। ਇੱਕ ਵਾਰੀ ਇਹ ਨਵੀਂ ਜਦੋਂ ਲੈ ਕੇ ਆਉਣੇ ਆ ਤਾਂ ਆਪਾਂ ਨੂੰ ਇਦਾਂ ਦੀ ਮਿਲਦੀ ਆ। ਇੱਕ ਵਾਰੀ ਇਹਨੂੰ ਆਪਾਂ ਖਰਾਬ ਕਰ ਲਿਆ, ਇਦਾਂ ਕਰ ਲਿਆ ਤੇ ਬਹੁਤ ਲੋਕ ਇਹਨੂੰ Solve ਨਹੀਂ ਕਰ ਸਕਦੇ ਦੁਬਾਰੇ। ਤੇ ਮੈਂ ਸਾਰੇ ਸਟੈਪ ਤੁਹਾਨੂੰ ਵਾਰੀ-ਵਾਰੀ ਨਾਲ ਸਮਝਾਉਂਗਾ ਤੇ ਬਹੁਤ ਹੀ ਆਸਾਨੀ ਨਾਲ ਇਹ Solve ਹੋ ਜੂਗੀ। ਸੋ ਪਹਿਲਾਂ ਆਪਾਂ ਸਮਝਦੇ ਹਾਂ ਜੀ ਇਹਦੇ ਬਾਰੇ। ਸੋ ਰੂਬਿਕ Cube ਦੇ ਛੇ ਫੇਸ ਹੁੰਦੇ ਆ ਜੀ, ਜਿਵੇਂ ਕਿ ਲਾਲ ਫੇਸ ਹੋ ਗਿਆ, ਨੀਲਾ ਹੋ ਗਿਆ, ਸੰਤਰੀ ਹੋ ਗਿਆ, ਹਰਾ, ਯੈਲੋ ਤੇ ਵਾਈਟ। ਛੇ ਫੇਸ ਹੋ ਗਏ ਜੀ ਇਹਦੇ। ਉਸ ਤੋਂ ਬਾਅਦ ਇਹਦੇ ਹੁੰਦੇ ਆ ਜੀ ਕਾਰਨਰਸ। ਕਾਰਨਰਸ ਕਿਹਨਾਂ ਨੂੰ ਕਹਿੰਦੇ ਆ ਆਪਾਂ? ਆਹ ਕਾਰਨਰਸ ਹੋ ਗਏ, ਇੱਧਰਲਾ, ਆਹਾ, ਆਹਾ, ਇਹ ਹੋ ਗਏ ਇਹਦੇ ਚਾਰ ਕਾਰਨਰਸ। ਦੂਜੇ ਪਾਸੇ ਵੀ ਆਏ, ਚਾਰੇ ਪਾਸੇ, ਜਿਹੜੇ ਪਾਸੇ ਮਰਜ਼ੀ ਵੇਖ ਲਓ, ਚਾਰ ਕਾਰਨਰਸ ਹੁੰਦੇ ਆ ਇਹਦੇ 'ਚ। ਫਿਰ ਹੁੰਦੇ ਆ ਜੀ ਐਜਸ, ਇਹਨਾਂ ਨੂੰ ਕਹਿੰਦੇ ਐਜਸ। ਜਿਹੜੇ ਆ ਕਾਰਨਰ ਦੇ ਤੇ ਵਿਚਾਲੇ ਹੁੰਦਾ, ਐਜਸ ਕਹਿੰਦੇ ਆ ਇਹਨਾਂ ਨੂੰ। ਆਹ ਹੋ ਗਿਆ, ਆਹ ਹੋ ਗਿਆ। ਤੇ ਫਸਟ ਤੀਜਾ ਹੁੰਦਾ ਜੀ ਸੈਂਟਰ। ਆਹਾ ਸੈਂਟਰ ਵਾਲਾ, ਇੱਧਰ ਸੈਂਟਰ, ਆਹ ਸੈਂਟਰ ਜਿਹਦੇ ਉੱਤੇ ਲਿਖਿਆ ਹੋਇਆ Rubik's Cube. ਤੇ ਇਹ ਹੁੰਦੇ ਆ ਜੀ, ਇਹ ਗੱਲ ਯਾਦ ਰੱਖਣ ਵਾਲੀ, ਜਿਹੜੇ ਹੁੰਦੇ ਸੈਂਟਰ ਇਹ ਕਦੇ ਵੀ ਮੂਵ ਨਹੀਂ ਹੁੰਦੇਗੇ, ਇਹ ਆਪਦੀ ਜਗ੍ਹਾ ਤੇ ਹੀ ਰਹਿਣਗੇ ਹਮੇਸ਼ਾ, ਕਦੇ ਵੀ ਇਹ ਮੂਵ ਨਹੀਂ ਹੋਣਗੇ। ਬਾਕੀ ਸਾਰੇ ਆ ਜਿਹੜੇ, ਇਹਨਾਂ ਨੂੰ ਜਿਵੇਂ ਮਰਜ਼ੀ ਮੂਵ ਕਰ ਲਓ, ਭਾਵੇਂ ਆ ਤੁਸੀਂ ਲਾਲ ਨੂੰ ਇੱਧਰ ਲੈ ਜਾਓ, ਭਾਵੇਂ ਇੱਥੇ ਲੈ ਜਾਓ, ਭਾਵੇਂ ਇੱਥੇ ਲਿਆਓ, ਇਹ ਸਾਰੇ ਕਿਤੇ ਮਤਲਬ ਮੂਵ ਹੋ ਸਕਦੇ ਆ। ਠੀਕ ਹੈ ਜੀ। ਉਹਦੇ ਤੋਂ ਬਾਅਦ ਜਿਹੜੇ ਹੁੰਦੇ ਐਜ ਆਪਣੇ ਕਾਰਨਰਸ, ਕਾਰਨਰਸ ਹਮੇਸ਼ਾ ਤਿੰਨ ਰੰਗਾਂ ਦੇ ਹੁੰਦੇ ਆ, ਤਿੰਨ ਰੰਗ ਹੋਣਗੇ ਹਮੇਸ਼ਾ ਕਾਰਨਰ ਦੇ ਵਿੱਚ। ਸੈਂਟਰ ਆਪਣਾ ਹਮੇਸ਼ਾ ਇੱਕ ਰੰਗ ਦਾ ਹੋਊਗਾ, ਇਹ ਕਦੇ ਵੀ ਮੂਵ ਨਹੀਂ ਹੁੰਦਾ ਆਪਣੀ ਜਗ੍ਹਾ ਤੋਂ। ਕਾਰਨਰਸ ਦੇ ਰੰਗ ਤਿੰਨ ਹੁੰਦੇ ਆ, ਜਿਵੇਂ ਆਹ ਵੇਖੋ ਸੰਤਰੀ, ਹਰਾ ਤੇ ਯੈਲੋ। ਇੱਧਰ ਆ ਗਿਆ ਸੰਤਰੀ, ਵਾਈਟ, ਚਿੱਟਾ ਤੇ ਹਰਾ। ਤੇ ਜਿਹੜੇ ਹੁੰਦੇ ਐਜਸ ਆ ਸੈਂਟ ਕਾਰਨਰ ਦੇ ਵਿਚਾਲੇ, ਖੂੰਜਿਆਂ ਦੇ ਵਿਚਾਲੇ, ਇਹਨਾਂ ਦੇ ਹਮੇਸ਼ਾ ਹੁੰਦੇ ਦੋ ਕਲਰ, ਚਿੱਟਾ, ਹਰਾ, ਸੰਤਰੀ, ਹਰਾ। ਠੀਕ ਹੈ ਜੀ। ਅੱਗੇ ਫਿਰ ਮੈਂ ਤੁਹਾਨੂੰ ਸਿਖਾਊਂਗਾ ਵੀ ਇਹਨੂੰ ਆਪਾਂ ਕਿਵੇਂ ਕਰਨਾ। ਜੇ ਆਪਾਂ ਇਹਨੂੰ ਕਹੀਏ ਵੀ ਮੈਂ ਤੁਹਾਨੂੰ ਕਹੂੰਗਾ ਅੱਗੇ ਜਿਵੇਂ ਕਲੌਕ ਵਾਈਜ਼ ਰੋਟੇਟ ਕਰਨਾ, ਤਾਂ ਉਹਦਾ ਮਤਲਬ ਹੈ ਵੀ ਕਲੌਕ ਵਾਈਜ਼ ਇੱਧਰ ਨੂੰ ਰੋਟੇਟ ਹੋਊਗਾ। ਜਾਂ ਮੈਂ ਤੁਹਾਨੂੰ ਇੱਧਰੋਂ ਦਿਖਾ ਦਿੰਦਾ, ਜਿਵੇਂ ਆਪਾਂ ਇਹਨੂੰ ਕਲੌਕ ਵਾਈਜ਼ ਰੋਟੇਟ ਕਰਨੀ ਇੱਧਰਲੀ ਸਾਈਡ, ਤਾਂ ਆਪਾਂ ਇਹਨੂੰ ਐਂ ਰੋਟੇਟ ਕਰਾਂਗੇ। ਤੇ ਜੇ ਮੈਂ ਇਹਨੂੰ ਕਹਾਂ ਵੀ ਐਂਟੀ ਕਲੌਕ ਵਾਈਜ਼ ਰੋਟੇਟ ਕਰ ਦਿਓ, ਤਾਂ ਇਹ ਐਂਟੀ ਕਲੌਕ ਵਾਈਜ਼ ਇਦਾਂ ਹੋਊਗੀ ਜਾਂ ਇਦਾਂ ਹੋ ਜੂਗੀ, ਜਿਵੇਂ ਆਪਣਾ ਟਾਈਮ ਪੀਸ ਚੱਲਦਾ ਹੁੰਦਾ। ਠੀਕ ਹੈ ਜੀ। ਅੱਗੇ ਮੈਂ ਜਿਵੇਂ ਮੈਂ ਤੁਹਾਨੂੰ ਦੱਸਦਾ ਜੀ ਵੀ ਇਹਨੂੰ ਆਪਾਂ ਰਾਈਟ ਹੈਂਡ ਰੂਲ ਲਾਉਣਾ ਜਾਂ ਲੈਫਟ ਹੈਂਡ ਰੂਲ ਲਾਉਣਾ, ਉਹ ਮੈਂ ਤੁਹਾਨੂੰ ਅੱਗੇ ਸਮਝਾਉਂਗਾ। ਸੋ ਉਹਦੇ 'ਚ ਕੀ ਹੁੰਦੇ ਆ, ਚਾਰ ਹੁੰਦੇ ਆ ਆਪਣੇ। ਜੇ ਮੈਂ ਤੁਹਾਨੂੰ ਕਹੂੰਗਾ ਵੀ ਆਪਾਂ ਰਾਈਟ ਹੈਂਡ ਰੂਲ ਲਾ ਦਿਓ ਕਲੌਕ ਵਾਈਜ਼, ਤਾਂ ਉਹ ਆਪਾਂ ਇਦਾਂ ਕਰ ਦਿਆਂਗੇ। ਠੀਕ ਹੈ ਜੀ। ਤੇ ਜੇ ਮੈਂ ਫਿਰ ਅੱਗੇ ਕਹੂੰਗਾ ਵੀ right hand rule upper clockwise, ਤਾਂ ਆਪਣਾ ਇਦਾਂ ਹੋ ਜਾਊਗਾ।
ਫਿਰ ਆਪਣਾ right hand rule anti clockwise ਇਦਾਂ ਲੱਗ ਜੂਗਾ, ਠੀਕ ਹੈ। ਇਧਰਲੀ ਸਾਈਡ ਰਾਈਟ ਹੈਂਡ ਰਹੇ, ਐਂਟੀ ਕਲੌਕਵਾਈਜ਼ ਐ ਘੁਮਾਤਾ। ਜੇ ਮੈਂ ਕਹੂੰਗਾ right hand rule upper anti clockwise, ਵੀ ਅਪਰ ਆ ਸਾਈਡ ਕਹਿਣਾ ਮੈਂ, right side right hand clockwise ਇਧਰਲਾ, right hand upper clockwise ਇੱਧਰ ਨੂੰ ਹੋਊਗੀ, right hand upper anti clockwise ਆਪਾਂ ਇਦਾਂ ਕਰ ਦਿਆਂਗੇ, ਠੀਕ ਹੈ। ਤੋ ਇਹ ਅੱਗੇ ਹੌਲੀ ਹੌਲੀ ਮੈਂ ਤੁਹਾਨੂੰ ਦੁਬਾਰੇ ਵੀ ਸਮਝਾਉਂਗਾ, ਇੱਕ ਵਾਰੀ 'ਚ ਨਹੀਂ ਸਮਝ ਆਉਣੀ। ਵੀ ਜੇ ਮੈਂ ਕਹਾਂ ਵੀ ਰਾਈਟ ਹੈਂਡ ਰੂਲ ਲਾਉਣਾ ਆਪਾਂ, right clockwise, right upper clockwise, right anti clockwise, right upper anti clockwise, ਠੀਕ ਹੈ। ਇਦਾਂ ਇੱਕ, ਦੋ, ਤਿੰਨ, ਚਾਰ। ਜਦੋਂ ਵੀ ਆਪਾਂ ਕਲੌਕਵਾਈਜ਼ ਐਂਡ ਰਾਈਟ ਜਾਂ ਲੈਫਟ ਲਾ ਰਹੇ ਹਾਂ, ਜੇ ਆਪਾਂ ਇਦਾਂ ਲਾਇਆ ਤਾਂ ਆਪਾਂ ਨੂੰ ਦੁਬਾਰੇ ਐ ਨਹੀਂ ਘੁਮਾਉਣਾਗਾ, ਉਵੇਂ ਹੀ ਲਾਉਣਾ ਉਹਨੂੰ ਉੱਥੇ, ਠੀਕ ਹੈ। ਸੋ ਜੀ ਇਹ ਸਭ ਬੇਸਿਕ ਰੂਲ ਸੀਗੇ। ਪਹਿਲਾ ਹੁਣ ਆਪਣਾ ਸਟੈਪ ਹੈਗਾ ਆਪਾਂ ਪਲੱਸ ਬਣਾਉਣਾ। ਪਲੱਸ ਇਹਦੇ ਚ ਦੋ ਵਾਰੀ ਬਣੂਗਾ। ਫਸਟ ਆਪਣਾ ਉਹ ਯੈਲੋ ਦੇ ਅਰਾਊਂਡ ਪਲੱਸ ਬਣੂਗਾ ਜੀ, ਯੈਲੋ ਦੇ ਚਾਰੇ ਪਾਸੇ ਪਲੱਸ ਦਾ ਸਾਈਨ ਬਣ ਜੂਗਾ। ਤੇ ਜਦੋਂ ਆਪਾਂ ਇਹਨੂੰ ਕੰਪਲੀਟ Solve, ਮਤਲਬ ਪਹਿਲਾ ਸਟੈਪ ਕਰ ਲਿਆ, ਉਦੋਂ ਆਪਾਂ ਐ ਬਣਾਵਾਂਗੇ ਇਹਨੂੰ, ਪੂਰਾ ਪਲੱਸ ਬਣ ਜੂਗਾ ਵਾਈਟ ਕਲਰ 'ਚ। ਇਦਾਂ ਕਲਰਸ ਆਪਣੇ ਐਜਸ ਦੇ ਸੈਂਟਰ ਨਾਲ ਕਲਰ ਮੈਚ ਹੋ ਜਾਣਗੇ, ਇਧਰੋਂ ਵੀ ਆਪਣੇ ਕਲਰ ਮੈਚ ਹੋ ਗਏ। ਤਾਂ ਉਹ ਕਿਵੇਂ ਕਰਨਾ ਹੈ ਜੀ, ਠੀਕ ਹੈ। ਆਪਾਂ ਪਹਿਲਾਂ ਆਹ ਚੀਜ਼ ਬਣਾਉਣੀ ਹੈ ਇਹਦੇ ਨਾਲ, ਠੀਕ ਹੈ। ਪਹਿਲਾਂ ਤੁਸੀਂ ਆਹੀ ਸਮਝੋ ਆਹ ਚੀਜ਼ ਕਿਵੇਂ ਬਣੂਗੀ। ਸੋ ਆਹ ਅਨਸੋਲਵਡ Cube ਹੈ ਜੀ, ਇਹਨੂੰ ਮੈਂ ਖਰਾਬ ਕਰ ਦਿੰਨਾ, ਠੀਕ ਹੈ, ਜਿਵੇਂ ਵੀ ਕਰ ਲਓ। ਸੋ ਹਮੇਸ਼ਾ ਯਾਦ ਰੱਖਣਾ ਵੀ ਆਪਾਂ ਯੈਲੋ ਸਾਈਡ ਨੂੰ ਉੱਪਰ ਰੱਖਣਾ। ਆਹ ਯੈਲੋ ਨੂੰ ਉੱਪਰ ਰੱਖੂ ਆਪਣਾ, ਥੱਲੇ ਆਪ ਨੀਚੇ ਆਪਣਾ ਹੋਊਗਾ ਵਾਈਟ। ਸੋ ਇਹਦੇ ਵਾਸਤੇ ਆਪਾਂ ਕੀ ਕਰਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਐਂ ਆਪਾਂ ਬਣਾਉਣੇ ਹੈਗੇ ਆ ਵਾਈਟ। ਸੋ ਆਪਾਂ ਵਾਈਟ ਲੱਭਣੇ ਆ ਵੀ ਆਪਾਂ ਆਪਣਾ ਵਾਈਟ ਆ ਪਿਆ। ਹੁਣ ਇਸ ਵਾਈਟ ਨੂੰ ਆਪਾਂ ਇੱਥੇ ਲੈ ਕੇ ਆਉਣਾ, ਦੂਜੇ ਵਾਈਟ ਨੂੰ ਇੱਥੇ, ਤੀਜੇ ਨੂੰ ਇੱਥੇ, ਚੌਥੇ ਨੂੰ ਇੱਥੇ। ਉਹ ਦੋਸਤੋ ਉਹਨੂੰ ਆਪਾਂ ਕਿਵੇਂ ਲੈ ਕੇ ਆਵਾਂਗੇ? ਪਹਿਲਾਂ ਆਪਾਂ ਆਪਣਾ ਯੈਲੋ ਉੱਪਰ ਰੱਖ ਲਿਆ, ਠੀਕ ਹੈ। ਹੁਣ ਆਪਾਂ ਇਹਦੇ ਵਾਈਟ ਲੱਭਣੇ ਆ। ਪਹਿਲਾ ਵਾਈਟ ਆਪਣਾ ਇੱਥੇ ਪਿਆ, ਇੱਥੇ ਪਿਆ, ਤਾਂ ਇਹਨੂੰ ਆਪਾਂ ਇਹਨੂੰ ਆਪਾਂ ਇੱਥੇ ਕਿਵੇਂ ਲੈ ਕੇ ਆਵਾਂਗੇ? ਸੋ ਇਹਨੂੰ ਆਪਾਂ ਪਹਿਲੀ ਲੇਅਰ ਨੂੰ ਨੀਚੇ ਨੀਚੇ ਕਰਨਾ, ਦੂਜੀਆਂ ਦੋਵੇਂ ਥੱਲੇ ਵਾਲੀਆਂ ਦੋਵੇਂ ਲੇਅਰਾਂ ਹੈਗੀਆਂ, ਇਹਨਾਂ ਨੂੰ ਆਪਾਂ ਜਿਵੇਂ ਮਰਜ਼ੀ ਘੁਮਾ ਸਕਦੇ ਹਾਂ। ਐਂ ਘੁਮਾ ਲਓ, ਐਂ ਘੁਮਾ ਲਓ, ਐਂ ਘੁਮਾ ਲਓ, ਠੀਕ ਹੈ ਜੀ। ਜਿਵੇਂ ਹੀ ਆਪਣਾ ਇੱਧਰ ਤੁਹਾਨੂੰ ਦਿਸਦਾ ਵੀ ਆਹ ਸਾਈਡਾਂ ਤੇ ਆ ਗਿਆ ਵਾਈਟ, ਇੱਧਰ ਆ ਗਿਆ ਇੱਥੇ, ਤਾਂ ਆਪਾਂ ਇਸ ਵਾਈਟ ਨੂੰ ਆਪਾਂ ਇੱਥੇ ਲੈ ਕੇ ਆਵਾਂਗੇ ਜੀ। ਤਾਂ ਉਹਦੇ ਵਾਸਤੇ ਆਪਾਂ ਕੀ ਕਰਾਂਗੇ, ਇਸ ਵਾਈਟ ਨੂੰ ਆਪਾਂ ਇੱਥੇ ਲੈ ਕੇ ਆਵਾਂਗੇ, ਆਹ ਸਾਰੀ ਲੇਅਰ ਨੂੰ ਆਪਾਂ ਐ ਘੁਮਾ ਦਿਆਂਗੇ, ਇੱਕ ਵਾਈਟ ਆਪਣਾ ਇੱਥੇ ਆ ਗਿਆ ਜੀ, ਨਾਲ ਮੈਚ ਹੋ ਗਿਆ। ਦੂਜਾ ਵਾਈਟ ਆਪਣਾ ਇੱਥੇ ਪਿਆ, ਇਹਨੂੰ ਆਪਾਂ ਕਿਵੇਂ ਕਰਾਂਗੇ, ਇੱਥੇ ਕਿਵੇਂ ਆਊਗਾ? ਪਹਿਲਾਂ ਇਹਨੂੰ ਆਪਾਂ ਇਦਾਂ ਘੁਮਾ ਲਾਂਗੇ ਐਂ ਜੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਸ ਵਾਈਟ ਨੂੰ ਇੱਥੇ ਲੈ ਕੇ ਆਉਣਾ, ਤਾਂ ਆਪਾਂ ਪਹਿਲੀ ਸਾਰੀ ਸਾਈਡ ਨੂੰ ਘੁਮਾ ਦਿਆਂਗੇ ਐਂ। ਯਾਦ ਰੱਖਿਓ ਵੀ ਆਪਣਾ ਹਮੇਸ਼ਾ ਵਾਈਟ ਯੈਲੋ ਉੱਤੇ ਰਹੂਗਾ, ਯੈਲੋ ਸੈਂਟਰ ਉੱਪਰ ਰਹੂਗਾ, ਵਾਈਟ ਆਪਣਾ ਥੱਲੇ ਰਹੂਗਾ। ਦੋ ਆਪਣੇ ਆ ਗਏ ਜੀ ਯੈਲੋ ਦੇ ਨਾਲ, ਤੀਜਾ ਵਾਈਟ ਆਪਣਾ ਇੱਥੇ ਆਊਗਾ, ਚੌਥਾ ਇੱਥੇ ਆਊਗਾ। ਉਹ ਕਿੱਥੇ ਨੇ ਹੈਗੇ, ਉਹ ਆਪਾਂ ਭਾਲਣੇ ਆ। ਇੱਕ ਆਪਣਾ ਵਾਈਟ ਆ ਪਿਆ ਜੀ, ਇਹਨੂੰ ਆਪਾਂ ਥੱਲੜੀਆਂ ਦੋਵੇਂ ਲੇਅਰਾਂ ਨੂੰ ਘੁਮਾਤਾ, ਠੀਕ ਹੈ ਜੀ। ਤਾਂ ਇਹਨੂੰ ਆਪਣਾ ਵਾਈਟ ਇੱਥੇ ਆ ਗਿਆ, ਇਹਨੂੰ ਵੀ ਐਂ ਘੁਮਾ ਲਓ, ਠੀਕ ਹੈ ਜੀ। ਇੱਕ ਵਾਰੀ ਜੇ ਆਪਾਂ ਇਹਨੂੰ ਹੁਣ ਆ ਵੇਖੋ, ਇਹਨੂੰ ਆਪਾਂ ਇੱਥੇ ਲੈ ਕੇ ਆਵਾਂਗੇ, ਇਹਨੂੰ ਆਪਾਂ ਜਦੋਂ ਐਂ ਘੁਮਾਵਾਂਗੇ ਇੱਧਰ ਆਪਣਾ ਇੱਥੇ ਆ ਗਿਆ, ਤਾਂ ਆਪਾਂ ਸਾਰੀ ਸਾਈਡ ਨੂੰ ਘੁਮਾ ਲਾਂਗੇ। ਪਹਿਲਾ ਸਟੈਪ ਹੈ, ਜਿਵੇਂ ਮਰਜ਼ੀ ਘੁਮਾਈ ਚੱਲੇ ਉਹਨੂੰ, ਕੋਈ ਇੱਦਾਂ ਨਹੀਂ ਹੁੰਦਾ, ਪਲੱਸ ਤੁਹਾਡਾ ਬਹੁਤ ਈਜ਼ੀਲੀ ਬਣੂਗਾ। ਇੱਕ ਰਹਿ ਗਿਆ ਜੀ, ਕਿੱਥੇ ਆ ਉਹ ਆਪਣਾ ਚੌਥਾ ਵਾਈਟ? ਚੌਥਾ ਵਾਈਟ ਆਪਾਂ ਲੱਭਾਂਗੇ ਤਾਂ ਚੌਥਾ ਵਾਈਟ ਆਪਣਾ ਆ ਪਿਆ ਜੀ। ਇਹ ਬਹੁਤ ਹੁਣ ਇੱਥੇ ਪਿਆ ਵਾਈਟ, ਚਾਹੀਦਾ ਹੈਗਾ ਆਪਾਂ ਨੂੰ ਇੱਥੇ, ਤਾਂ ਆਪਾਂ ਸਿਰਫ ਇਸ ਲਾਈਨ ਨੂੰ ਹੀ ਘੁਮਾ ਦਿਆਂਗੇ ਇਦਾਂ, ਠੀਕ ਹੈ ਜੀ। ਪਹੁੰਚ ਗਿਆ ਆਪਣਾ। ਜਿਵੇਂ ਪਹਿਲਾਂ ਤੁਹਾਨੂੰ ਸਟੈਪ ਦੱਸਿਆ ਸੀ, ਆਪਾਂ ਇਹਦੇ ਅਰਾਊਂਡ ਆਏ ਵਾਈਟ ਬਣਾਉਣਾ ਹੈਗਾ, ਠੀਕ ਹੈ ਜੀ। ਤੇ ਉਹ ਐਵੇਂ ਆਪਣਾ ਬਣ ਗਿਆ ਹੈਗਾ ਪਲੱਸ ਦਾ ਸਾਈਨ ਯੈਲੋ ਦੇ ਚਾਰੇ ਪਾਸੇ, ਠੀਕ ਹੈ ਜੀ। ਤੇ ਫਿਰ ਆਪਣਾ ਦੂਜਾ ਸਟੈਪ ਕੀ ਹੋਊਗਾ? ਆਹ ਵਾਈਟ ਜਿਹੜਾ ਐਜ ਹੈਗਾ, ਇਹਨੂੰ ਐਜ ਕਹਿੰਦੇ ਆ ਆਪਾਂ, ਇਹਦੇ ਨਾਲ ਦੂਜਾ ਕਲਰ ਕਿਹੜਾ ਹੈਗਾ ਜੀ? Orange colour. ਇੱਧਰ ਆਪਣਾ ਬਲੂ ਹੈਗਾ। ਕੋਈ ਕੋਈ ਕਲਰ ਤੁਹਾਡੇ ਆਲਰੇਡੀ ਮੈਚ ਹੋਏ ਖੜੇ ਹੋਣਗੇ ਸੈਂਟਰ ਦੇ ਨਾਲ, ਆਹ ਕਲਰ, ਆਹ ਕਲਰ, ਆਹ ਕਲਰ। ਜਿਵੇਂ ਹੁਣ ਆਪਣਾ ਇਹ ਆਲਰੇਡੀ Solve ਸੀਗਾ, ਪਹਿਲਾਂ ਹੀ ਹੋ ਗਿਆ, ਚਲੋ ਠੀਕ ਹੈ। ਤਾਂ ਆਪਾਂ ਕੀ ਕਰਾਂਗੇ, ਇਸ ਆਪਾਂ ਪਲੱਸ ਨੂੰ ਇੱਥੋਂ ਆਹ ਆਪਣਾ ਦੋਵੇਂ ਮੈਚ ਕਰਦੇ ਆ, ਸੈਂਟਰ ਬਲੂ ਦੇ ਨਾਲ ਬਲੂ ਹੈ, ਇਹਦੇ ਨਾਲ ਦੂਜਾ ਰੰਗ ਚਿੱਟੇ ਦੇ ਨਾਲ, ਆਪਾਂ ਇਹ ਸਾਰੀ ਸਾਈਡ ਨੂੰ ਐਂ ਘੁਮਾ ਦਿਆਂਗੇ ਦੋ ਵਾਰੀ, ਇੱਕ ਵਾਰੀ, ਦੋ ਵਾਰੀ, ਠੀਕ ਹੈ ਜੀ। ਉਹ ਆਪਣਾ ਪਹੁੰਚ ਗਿਆ ਇੱਥੇ, ਵਾਈਟ ਦੇ ਨਾਲ ਆ ਗਿਆ ਉਹ ਵਾਈਟ ਉੱਪਰਲਾ, ਆਪਣਾ ਸੈਂਟਰ ਐਜ ਦੇ ਨਾਲ ਸੈਂਟਰ ਵੀ ਮੈਚ ਹੋ ਗਿਆ। ਚਾਰੇ ਪਾਸੇ ਆਪਾਂ ਇਦਾਂ ਹੀ ਕਰਨੇ ਆ। ਹੁਣ ਦੂਜਾ ਵਾਈਟ ਆਪਾਂ ਵੇਖ ਲਾਂਗੇ ਜੀ, ਇਹਦੇ ਨਾਲ ਕਿਹੜਾ ਰੰਗ ਹੈਗਾ? ਸੰਤਰੀ ਰੰਗ ਹੈਗਾ। ਦੋ ਲੇਅਰਾਂ ਤੁਸੀਂ ਜਿਵੇਂ ਮਰਜ਼ੀ ਘੁਮਾ ਸਕਦੇ ਹੋ, ਠੀਕ ਹੈ, ਭਾਵੇਂ ਇੱਧਰ ਕਰ ਲਓ, ਜਿੰਨਾ ਜਿਵੇਂ ਤੁਹਾਡਾ ਮੈਚ ਨਹੀਂ ਹੋ ਰਿਹਾ ਹੈਗਾ। ਸੈਂਟਰ ਦੇ ਨਾਲ ਇਸ ਰੰਗ ਨੂੰ ਤੁਸੀਂ ਮੈਚ ਕਰਨਾ ਹੈਗਾ। ਉੱਪਰ ਆਪਣਾ ਵਾਈਟ ਸੀਗਾ, ਸੰਤਰੀ ਦੇ ਨਾਲ ਸੰਤਰੀ ਮੈਚ ਕਰਤਾ। ਜਿਵੇਂ ਹੀ ਤੁਹਾਡਾ ਮੈਚ ਹੋ ਗਿਆ ਤਾਂ ਤੁਸੀਂ ਇਹ ਸਾਰੀ ਸਾਈਡ ਨੂੰ ਘੁਮਾ ਕੇ ਦੋ ਵਾਰੀ, ਇੱਕ, ਦੋ ਵਾਰੀ ਥੱਲੇ ਪਹੁੰਚ ਜੂਗਾ ਇਹ। ਪਹਿਲਾਂ ਆਪਾਂ ਆਹ ਲਿਆਂਦਾ ਸੀ ਇੱਥੇ, ਇਹਦੇ ਨਾਲ ਐਜ ਦੇ ਨਾਲ ਆਪਣਾ ਸੈਂਟਰ ਮੈਚ ਹੋ ਗਿਆ। ਹੁਣ ਦੂਜਾ ਵਾਈਟ ਆਪਣਾ ਆਹ ਸੀਗਾ, ਇਹਦੇ ਨਾਲ ਆ ਗਿਆ ਤੇ ਸੰਤਰੀ ਦੇ ਨਾਲ ਸੰਤਰੀ ਮੈਚ ਹੁੰਦਾ। ਇਵੇਂ ਹੁਣ ਆਪਾਂ ਤੀਜਾ ਵੇਖ ਲਾਂਗੇ। ਇੱਥੇ ਹੈਗਾ ਵਾਈਟ, ਇੱਥੇ ਹੈਗਾ ਲਾਲ ਰੰਗ। ਲਾਲ ਰੰਗ ਇੱਥੇ ਨਹੀਂ ਮੈਚ ਹੁੰਦਾ ਹੈਗਾ, ਇਹਨੂੰ ਆਪਾਂ ਦੋਵੇਂ ਲੇਅਰਾਂ ਨੂੰ ਘੁਮਾ ਲਾਂਗੇ ਥੱਲੜੀਆਂ ਨੂੰ ਜੀ, ਜਿੰਨਾ ਚਿਰ ਆਪਣਾ ਲਾਲ ਇੱਥੇ ਨਹੀਂ ਪਹੁੰਚਦਾ, ਠੀਕ ਹੈ ਜੀ। ਤੇ ਇਹ ਪਹੁੰਚ ਗਿਆ ਆਪਣਾ ਲਾਲ ਇੱਥੇ, ਵਾਈਟ, ਲਾਲ, ਲਾਲ ਕੰਪਲੀਟ ਹੋ ਗਿਆ। ਇਹਨੂੰ ਆਪਾਂ ਫਿਰ ਉਵੇਂ ਘੁਮਾ ਦਿਆਂਗੇ, ਠੀਕ ਹੈ ਜੀ, ਪਲੱਸ ਦਾ ਸਾਈਨ ਬਣਦਾ ਜਾਂਦਾ ਆਪਣਾ, ਜਿਵੇਂ ਵੇਖ ਸਕਦੇ ਹੋ। ਆਹ ਰਹਿ ਗਿਆ ਇੱਥੇ ਪਲੱਸ ਕੰਪਲੀਟ ਹੋਣ ਨੂੰ। ਤੇ ਚੌਥਾ ਰੰਗ ਸੀਗਾ ਆਪਣਾ ਜੀ ਚਿੱਟਾ, ਨਾਲ ਹਰੇ ਦੇ ਨਾਲ ਪਹਿਲਾਂ ਹੀ ਹਰਾ ਮੈਚ ਹੋਇਆ ਖੜਾ। ਆਪਾਂ ਨੂੰ ਕੁਝ ਨਹੀਂ ਕਰਨ ਦੀ ਲੋੜ, ਆਪਾਂ ਇਹਨੂੰ ਦੋ ਵਾਰੀ ਘੁਮਾ ਦਿਆਂਗੇ। ਠੀਕ ਹੈ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਣਾ ਇੱਥੇ ਇਦਾਂ ਪਲੱਸ ਬਣੂਗਾ ਵਾਈਟ ਦੇ ਨਾਲ, ਤੇ ਜਿਵੇਂ ਤੁਸੀਂ ਵੇਖ ਸਕਦੇ ਹੋ ਵੀ ਆਪਣਾ ਪਲੱਸ ਬਣ ਚੁੱਕਿਆ ਹੈਗਾ। ਠੀਕ ਹੈ ਜੀ, ਸੈਂਟਰ ਦੇ ਨਾਲ ਐਜਾਂ ਦੇ ਨਾਲ ਆਪਣੇ ਲਾਲ ਰੰਗ ਦੇ ਨਾਲ ਲਾਲ ਮੈਚ ਹੈ। ਇਹਨੂੰ ਇਹਨੂੰ ਨਹੀਂ ਵੇਖਣ ਦੀ ਲੋੜ ਤੁਹਾਨੂੰ ਹਜੇ ਕਿਹੜਾ ਉੱਪਰਲੀ ਲੇਅਰ ਨੂੰ, ਆਪਾਂ ਪਹਿਲਾਂ ਪਹਿਲੀ ਲੇਅਰ Solve ਕਰਾਂਗੇ। ਲਾਲ ਦੇ ਨਾਲ ਲਾਲ ਮੈਚ ਹੋ ਗਿਆ, ਨੀਲੇ ਨਾਲ ਨੀਲਾ, ਸੰਤਰੀ ਨਾਲ ਸੰਤਰੀ, ਥੱਲੇ ਪਲੱਸ ਆਪਣਾ ਆਲਰੇਡੀ ਬਣ ਚੁੱਕਿਆ ਸੀ ਜੀ। ਠੀਕ ਹੈ।